ਵੀ ਕੁੜਮ ਕਟੰਬ ਹੈ ਮੇਰੇ ਵੀ, ਅੱਗੋਂ ਸਾਡੀਆਂ ਦਸ ਦਸ ਰਿਸ਼ਤੇਦਾਰੀਆਂ, ਵੀਹ ਵੀਹ ਰਿਸ਼ਤੇਦਾਰੀਆਂ ਵੱਧ ਗਈਆਂ ਵਾ, ਤੇ ਉਹਨਾਂ ਦੀਆਂ ਨਨਾਨਾ, ਅੱਗੋਂ ਉਹਨਾਂ ਦੀਆਂ ਨਨਾਨਾ ਨਾਲ ਅਸੀਂ ਮਿਲਣਾ ਵਰਤਣਾ। ਹੁਣ ਥੋੜਾ ਜਿਹਾ ਨਾ ਘਟਾ ਦਿਓ।
ਆਪਣਾ ਘਟਾ ਦਿਓ ਥੋੜਾ ਜਿਹਾ ਧਰਮ।
ਆਓ ਮਾਸੀ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਆ ਨੀ ਭੈਣੇ, ਮਸਾਂ ਹੀ ਤੇਰਾ ਕਿਤੇ ਜੀ ਕੀਤਾ ਹੀ ਆਉਣ ਤੇ। ਹਾਂ, ਉਹ ਵੀ ਤੇ ਭੱਜ ਨਾਲ ਹੀ ਆਈ ਮੈਨੂੰ ਜਾਪਦਾ।
ਤੇ ਬਿਲਕੁਲ ਭੱਜ ਨਾਲ ਹੀ ਆਈਦਾ।
ਆਹੋ, ਤੇ ਹੋਰ ਕੀ ਹੈ, ਤੇ ਤੇਰਾ ਅੱਗੇ ਪਿੱਛੇ ਨੀ ਜੀ ਕਰਦਾ ਆਉਣ ਤੇ?
ਤੇ ਤੁਸੀਂ ਭੱਜ ਨਾਲ ਵੀ ਨਹੀਂ ਆਂਦੇ ਜੇ।
ਚਲੋ ਉਹਨਾਂ ਨੂੰ ਬਹਿਣ ਤੇ ਦਵੋ, ਆਂਦੇ ਲੜਨ ਲੱਗ ਪਏ ਹੋ ਤੁਸੀਂ।
ਆਹੋ ਆਹੋ, ਲੜਨ ਥੋੜੀ ਲੱਗ ਪਏ ਆ।
ਆਓ ਬੈਠੋ ਬੈਠੋ ਬੈਠੋ
ਹਾਏ ਹਾਏ।
ਹੋਰ ਠੀਕ ਠਾਕ ਹੋ?
ਬੈਠੋ ਬੈਠੋ ਮਾਸੀ ਜੀ, ਬੈਠੋ ਬੈਠੋ।
ਹਾਂ, ਤੂੰ ਸੁਣਾ, ਠੀਕ ਠਾਕ ਹੈ?
ਹਾਂ, ਸਭ ਠੀਕ ਠਾਕ ਹੈ, ਤੁਸੀਂ ਸੁਣਾਓ?
ਹਾਂ ਹਾਂ, ਵਧੀਆ।
ਪਾਣੀ ਪਾਣੀ ਲਿਆਵਾਂ ਮੈਂ ਉਹਨਾਂ ਵਾਸਤੇ, ਪਾਣੀ ਲਿਆਈ।
ਹੂੰ।
ਹੋਰ
ਹੋਰ ਸੁਣਾਓ, ਸਿਹਤਾਂ ਠੀਕ ਜੇ?
ਠੀਕ ਹੈ ਜੀ ਹੈ।
ਅੱਛਾ,
ਟਾਈਮ ਪਾਸ ਕਰਨਾ ਹੀ ਤੈਨੂੰ ਪਤਾ, ਫਿਰ ਹੋਰ ਸਰੀਰ ਤੈਨੂੰ ਪਤਾ ਜਿਸ ਵੇਲੇ ਵਡੇਰਾ ਆ ਜਾਵੇ ਫਿਰ ਇਹ ਕੁਛ ਹੀ ਹੁੰਦਾ।
ਰਹਿ ਗਏ ਹੋ ਹੁਣ ਤੁਸੀਂ ਬਿਲਕੁਲ ਹੀ।
ਆ ਫਿਰ ਹੁਣ ਕੀ ਕਰੀਏ ਫਿਰ, ਹੁਣ ਹਰੀ ਦਵਾਈਆਂ ਖਾਈ ਦੀ ਵੇ, ਸਭ ਕੁਛ ਹੈ, ਫਿਰ ਵੀ ਨਹੀਂ ਸਰੀਰ ਸਹੀ ਰਹਿੰਦਾ।
ਠਹਿਰ ਜਾ। ਚਲੋ ਕੋਈ ਗੱਲ ਨੀ, ਸਭ ਠੀਕ ਹੋ ਜਾਏਗਾ, ਕੋਈ ਗੱਲ ਨੀ।
ਹਾਂ, ਹੋਰ ਸੁਣਾ ਤੂੰ।
ਹੋਰ ਜਸਵੀਰ ਹੋਰੀ ਸਾਰੀਆਂ ਠੀਕ ਨੇ?
ਹਾਂ, ਸਭ ਠੀਕ ਹੈ। ਤੂੰ ਸੁਣਾ ਆਪਣਾ ਬਾਲ ਬੱਚਿਆਂ ਦੀ।
ਚਲੋ, ਸ਼ੁਕਰ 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 ਹੈ, ਜਿਹੜਾ ਸਮਾਂ ਨਿਕਲ ਜੇ ਉਹੀ ਚੰਗਾ ਜੇ।
ਹਾਂ ਹਾਂ, ਬਸ ਜੀ ਟਾਈਮ ਹੀ ਅੱਜ ਕੱਲ੍ਹ ਤੈਨੂੰ ਪਤਾ ਪਾਸ ਹੀ ਕਰਨਾ ਹੁੰਦਾ।
ਬਸ ਬਸ।
ਹਾਂ, ਕਿਆ ਕਰ
ਆ ਲਓ ਜੀ, ਸਭ ਤੋਂ ਪਹਿਲਾਂ ਤੇ ਨਾ ਆ ਮੂੰਹ ਮਿੱਠਾ ਕਰੋ ਤੁਸੀਂ।
ਮਾਸੀ ਜੀ, ਪਾਣੀ ਲਓ,
ਆ, ਪਹਿਲਾਂ ਪਾਣੀ ਤੇ ਪੀਓ।
ਅਰੇ ਪਹਿਲੇ ਪਾਣੀ ਪੀ ਲਾ।
ਹਾਂ
ਪਾਣੀ ਪੀਓ। ਹੋਰ ਮਾਸੀ ਜੀ, ਠੀਕ ਹੈ ਸਭ?
ਸਭ ਠੀਕ ਹੈ, ਤੁਸੀਂ ਸੁਣਾਓ, ਬੱਚੇ ਠੀਕ ਨੇ?
ਬਹੁਤ ਵਧੀਆ। ਬੱਚੇ ਵਧੀਆ, ਮਾਸੜ ਜੀ ਵਗੈਰਾ ਠੀਕ ਹੈ?
ਹਾਂ
ਹਾਂ, ਸਭ ਠੀਕ ਨੇ, ਸਭ ਠੀਕ ਨੇ।
ਚਲੋ ਤੁਸੀਂ ਬਹਾਨੇ ਨਾਲ ਹੀ ਆਏ, ਆਏ ਤੇ ਸਹੀ।
ਹਾਂ
ਬਿਲਕੁਲ, ਮੈਂ ਕਿਹਾ ਪਹਿਲੇ ਨਾ ਭੈਣ ਜੀ ਨੂੰ ਆਪ ਜਾ ਕੇ ਡੱਬਾ ਦੇ ਕੇ ਆਵਾਂ ਤੇ ਨਾਲ ਉਹਨਾਂ ਨੂੰ ਖੁਸ਼ਖਬਰੀ ਦੱਸ ਕੇ ਆਵਾਂ।
ਹਾਂ। ਅੱਛਾ
ਐ ਲੋ, ਵਿਆਹ ਜੇ ਰਿੱਕੀ ਦਾ।
ਅੱਛਾ,
ਆਹੋ,
ਚਾਹੀਏ
ਕਦੋਂ?
ਤੇ ਮੂੰਹ ਮਿੱਠਾ ਕਰਿਓ।
ਚਾਹੀਏ, ਦੀਦੀ ਨੂੰ ਬੁਲਾ ਲੈ।
ਹਾਂ,
ਤੇ ਰਿੱਕੀ ਦਾ ਵਿਆਹ ਜੇ।
ਜਸਬੀਰ
ਜਸਵੀਰ ਨੂੰ ਵੀ ਬੁਲਾਓ, ਜਸਵੀਰ ਕਿੱਥੇ ਰਹਿ ਗਈ ਏ?
ਉਹ ਵੇ, ਉਹ ਵੇ।
ਲੈ, ਮੈਂ ਕਿਹਾ ਸਾਡੇ ਘਰ ਦੀ ਰੌਣਕ ਕਿੱਥੇ ਰਹਿ ਗਈ?
ਆ
ਹਾਂ, ਵੇਖ ਲਓ।
ਮੈਂ
ਆ ਆ
ਆਹੋ,
ਇੱਥੇ ਬੈਠੋ ਭੈਣ ਜੀ,
ਲਓ।
ਹੋਰ ਕੀ, ਮੈਂ ਕਿਹਾ
ਤੁਸੀਂ ਬਹਿ ਜਾਓ, ਤੁਸੀਂ ਬੈਠੋ ਉੱਥੇ ਬੈਠੋ।
ਜਸਵੀਰ ਪਿਆ
ਪਾਣੀ ਪੂਣੀ ਪਿਆਇਆ ਕੋ ਕਿ ਨਹੀਂ?
ਹਾਂ, ਪਲਾਤਾ ਪਲਾਤਾ ਪਲਾਤਾ।
ਪਿਆ ਤਾ। ਜਸਵੀਰ ਆ ਡੱਬਾ ਦੇਣ ਆਈ।
ਹਾਂ, ਕਾਹਦਾ ਡੱਬਾ?
ਰਿੱਕੀ ਦਾ ਵਿਆਹ ਜੇ।
ਆਇਆ ਮੁੰ ਵਿਆਹ ਜੇ ਤੇ ਦੇ। ਹਾਂ,
ਲੈ ਵਧਾਈ ਹੋਵੇ ਭੈਣੇ ਫਿਰ ਤਾਂ ਬਹੁਤ ਬਹੁਤ।
ਬੜੀਆਂ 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 ਤੁਹਾਨੂੰ ਪਹਿਲਾਂ।
ਹਾਂ,
ਆ ਵੇਖ ਲੈ, ਫੜ ਡੱਬਾ।
ਹੋਰ ਕੀ।
ਉਹ ਕਹਿਣਾ ਵੀ ਹਾਂ
ਲੈ ਬਹੁਤ ਬਹੁਤ ਵਧਾਈ ਹੋਵੇ। ਹੈ,
ਤੇ ਮੇਰੀ ਗੱਲ ਸੁਣੋ, ਸਾਰਿਆਂ ਨੇ ਪੂਰੇ ਪਰਿਵਾਰ ਸਮੇਤ ਆਣਾ ਜੀ।
ਇਹ ਕੋਈ ਕਹਿਣ ਵਾਲੀ ਗੱਲ ਆ?
ਆ ਜ਼ਰੂਰ। ਲੈ ਦੱਸ, ਆਪਣਾ ਘਰ ਦਾ ਕੰਮ ਹੈਗਾ, ਵਿਆਹ ਵਿਆਹ ਘਰ ਦਾ ਨੀ ਭੈਣ।
ਤੇ ਜਸਵੀਰ, ਸਾਰੇ ਕੰਮ ਦੋਨਾਂ ਜਣੀਆਂ ਨੇ ਅੱਗੇ ਅੱਗੇ ਹੋ ਕੇ ਕਰਨੇ ਜੀ।
ਕੋਈ ਗੱਲ ਨਹੀਂ, ਇਹ ਤੁਸੀਂ ਕਿਹੜੀ ਗੱਲ ਕਹਿਤੀ ਆ, ਘਰ ਆਪਣਾ ਕੰਮ ਕਰਾਂਗੇ ਕਿ।
ਹਾਂ ਹਾਂ,
ਤੇ ਭੈਣ ਜੀ, ਤੁਸੀਂ ਪਹਿਲੇ ਹੀ ਆ ਜਿਓ ਥੋੜੇ ਦਿਨ।
ਕੋਈ ਨਹੀਂ, ਮੈਂ ਆ ਜਾਵਾਂਗੀ, ਇੱਥੇ ਕਿਹੜੀ ਗੱਲ ਹੈ।
ਆਹੋ, ਤੇ ਜਸਵੀਰ ਤੂੰ ਵੀ, ਤੁਸੀਂ ਵੀ ਆ ਜਿਓ ਜੀ, ਰਲ ਕੇ ਦੋਨੋਂ ਜਣੀਆਂ ਆ ਜਾਓ।
ਹਾਂਜੀ ਹਾਂਜੀ ਮਾਸੀ ਜੀ, ਹਾਂਜੀ ਹਾਂਜੀ ਹਾਂਜੀ।
ਭੈਣ ਜੀ ਨੇ ਤੇ ਆਣਾ ਹੀ ਆਣਾ, ਸਾਨਾ ਘਰ ਦੇ ਵਿੱਚੋਂ ਵੱਡੀ ਜੂ ਹੈਗੀ ਆ।
ਹਾਂ, ਮੈਂ ਤੇ ਸਭ ਤੋਂ ਪਹਿਲਾਂ। ਹਾਂ,
ਹੈ, ਤੇ ਇਹਨੂੰ ਤਾਂ ਕੋਈ ਬੇਬੇ ਵੀ ਕਹਿੰਦੇ ਆ, ਕੋਈ ਬੀਬੀ ਵੀ ਕਹਿੰਦੇ ਆ।
ਆ ਬੜੇ ਮੈਨੂੰ ਬੜਾ ਕੁਝ ਕਹਿ ਦਿੰਦੇ ਸੀ।
ਫਿਰ ਆਉਂ ਕਰਨਾ ਨਾ, ਤੁਸੀਂ ਦੋਨੇ ਜਣੀ ਆ ਜਾਣਗੀਆਂ ਨਾ, ਮੈਂ ਆਪਣੀ ਨੂੰਹ ਨੂੰ ਜਦੋਂ ਛੁੱਟੀ ਹੋਏਗੀ ਉਦੋਂ ਆ ਜਾਵਾਂਗੀ। ਕੰਮ ਜੋ ਕਰਦੇ ਆ ਨਾ, ਵੱਡੇ ਜੋ ਹੋਏ ਆ।
ਨਹੀਂ ਤੇ ਕੋਈ ਗੱਲ ਨਹੀਂ, ਨੂੰ ਘਰ ਦਾ ਕੰਮ ਸਾਂਭੀ ਫਿਰਦੀ, ਤੁਸੀਂ ਵੀ ਆਇਆ ਜੇ ਸਾਰੇ ਇਕੱਠੀਆਂ।
ਉਹ ਨਹੀਂ ਵੱਡੇ, ਨਹੀਂ ਨਹੀਂ ਇਹ ਵੱਡੇ ਹੈਗੇ ਆ ਨਾ, ਵੱਡੇ ਆ ਜਾਣਗੇ ਨਾ।
ਚੱਲ ਤੂੰ ਛੱਡ ਇੱਧਰ ਗੱਲਾਂ ਵੱਲਾਂ ਧਿਆਨ ਦੇ, ਜਾ ਕੇ ਚਾਹ ਧਰ।
ਹਾਏ ਹਾਏ।
ਮੇਰੀ ਗੱਲ ਸੁਣ ਲਓ ਮਾਸੀ ਜੀ, ਕਿੰਨਾ ਵਧੀਆ ਲੱਗਦਾ ਹੁੰਦਾ ਸੀ ਜਦੋਂ ਤੁਹਾਡੇ ਮੰਮੀ
ਹੂੰ
ਗੱਲਾਂ ਕਰਾ ਲਓ ਤੇ ਕੋਈ ਕਰਾ ਲਓ।
ਤੇ ਨਾਲ ਨਾਨੀ ਜੀ ਹੈ ਆਂਦੇ ਸੀ, ਕਿੰਨਾ ਚੰਗਾ ਲੱਗਦਾ ਹੁੰਦਾ ਸੀ।
ਹੂੰ।
ਚਲੋ
ਦੋਵੇਂ ਨਾਨੀਆਂ ਨੇ ਆ ਕੇ ਬਹਿ ਕੇ ਗੱਲਾਂ ਕਰਦੀਆਂ ਰਹਿਣਾ।
ਚਲੋ
ਬਸ ਟਾਈਮ ਟਾਈਮ ਦੀਆਂ ਗੱਲਾਂ ਜੀ।
ਤਾਂ ਬਸ
ਦੇਖੋ, ਜਿਹੜਾ ਦੁਨੀਆ ਤੇ ਆਇਆ ਉਹਨੇ ਜਾਣਾ ਵੀ ਹੈ।
ਉਹਨੇ ਜਾਣਾ ਹੀ ਜਾਣਾ ਮੈਂ ਕਾ ਪੱਕਾ ਕੋਈ ਵੀ ਨਹੀਂ ਆਇਆ ਉਹ ਗਿਆ।
ਬਸ ਮਿ- ਇੱਥੇ ਕੋਈ ਪੱਕਾ ਤੇ ਕੋਈ ਵੀ ਨਹੀਂ ਜੇ। ਬਸ।
ਤੁਹਾਡਾ ਪਿਆਰ ਆ, ਅੱਜ ਕੱਲ ਮਾਸੀਆਂ ਦੀਆਂ ਕੁੜੀਆਂ ਨਾਲ ਪਿਆਰ ਕਿੱਥੇ ਹੁੰਦਾ? ਪਿਆਰ ਤੇ ਹੈ ਹੀ ਨਹੀਂ ਅੱਜ।
ਹਾਏ ਹਾਏ, ਇਹਨਾਂ ਤੋਂ ਵੱਡਾ ਰਿਸ਼ਤਾ ਹੋਰ ਕਿਹੜਾ ਹੋ ਸਕਦਾ ਏ?
ਚਲੋ ਬਾਅਦ ਚੋਂ ਗੱਲਾਂ ਕਰ ਲੈਣਾ।
ਤੁਹਾਡੇ ਤੋਂ ਵੱਡਾ ਰਿਸ਼ਤਾ ਹੋਰ ਕਿਹੜਾ ਹੋਣਾ ਏ? ਇਹੀ ਤੇ ਆਪਣੇ ਰਿਸ਼ਤੇ ਨੇ।
ਬਿਲਕੁਲ ਬਿਲਕੁਲ।
ਆ ਜ਼ਰੂਰ ਜੀ ਜ਼ਰੂਰ।
ਸਾਨੂੰ ਇਹਨਾਂ ਨੇ ਬੱਚਿਆਂ ਵਾਂਗੂ ਪਾਲਿਆ ਜੀ।
ਹਾਂ ਚਲੋ।
ਹੋਰ ਜਸਵੀਰ, ਜਿਵੇਂ ਰੌਣਕ ਪਹਿਲੇ ਰਹਿੰਦੀ ਨਾ, ਉਵੇਂ ਹੀ ਰੌਣਕ ਲੱਗਣੀ ਚਾਹੀਦੀ
ਹਾਂਜੀ।
ਉਦਾਂ ਹੀ ਲੱਗਣੀ ਹੈ, ਬਹੁਤ ਰੌਣਕ ਲਾਉਂਦੇ ਘਰ ਵੀ
ਹੁਣ ਵੀ।
ਹਾਂ,
ਸਾਡੇ ਘਰ ਸਵੇਰੇ ਸ਼ਾਮ ਰੌਣਕਾਂ ਹੀ
ਹਾਂ,
ਤੇ ਫਿਰ ਸਾਡੇ ਘਰ ਰੌਣਕਾਂ ਵਾਧੂ ਲੱਗਦੀਆਂ ਨੇ।
ਲੱਗੀਆਂ ਰਹਿੰਦੀਆਂ ਵਾ। ਰਾਤੀ ਵੀ ਰੌਣਕ, ਸਵੇਰੇ ਵੀ ਰੌਣਕ, ਸ਼ਾਮੀ ਵੀ
ਹਾਂ
ਅੱਛਾ।
ਰੌਣਕ। ਹਾਂਜੀ ਮਾਸੀ ਜੀ ਹਟ ਹਾਂ ਸਾਡੇ ਹਿਲਾ ਦਿੰਦੀ ਹੈ ਪੂਰੀ।
ਆ ਤੇ ਜੇ ਰੱਬ ਨੇ ਰਾਤ ਨਾ ਨਾ ਬਣਾਈ ਹੋਵੇ ਤੇ ਮੈਂ ਕਹਿੰਦੀ ਆ ਇਹ ਤੇ ਮੈਂ ਕਹਿੰਦੀ ਧਰਤੀ ਹਿਲਾ ਛੱਡਦੀ ਹੈ, ਮੈਂ ਕਹਿੰਦੀ ਕੋਈ ਨਹੀਂ ਪੁੱਛ।
ਦੱਸ, ਮੇਰੀ ਦੀਦੀ ਹੈ ਹੀ ਏਦਾਂ ਦੇ, ਬਹੁਤ ਵਧੀਆ ਵਾ, ਬਹੁਤ ਰੌਣਕ ਲਾਉਂਦਾ।
ਹਾਂ ਹਾਂ, ਬਹੁਤ ਚੰਗੀ ਹੈ।
ਤੁਸੀਂ ਕੀ ਸਮਝੇ ਹੋ?
ਹਾਂ
ਲੈ
ਨਾ ਨਾ, ਸਾਡੀ ਲੈ ਜਸਬੀਰ ਤੋਂ ਸਾਡੇ ਤੋਂ ਵੱਧ ਕੌਣ ਸਮਝਦਾ?
ਤੈਨੂੰ। ਹਾਂ
ਹਾਂ,
ਸਾਡੀ ਜਸਬੀਰ ਹੈ ਹੀ ਬੜੀ ਸਿਆਣੀ ਕੁੜੀ।
ਹਾਂ,
ਅੱਛਾ ਤੁਸੀਂ ਇੰਜ ਕਰੋ, ਹੁਣ ਸਾਰੇ ਜਾਣੇ ਬਹਿ ਕੇ ਨਾ ਮੰਜੂ ਨਾਲ ਰਲ ਕੇ ਧਰਤੀ ਹਿਲਾਵੋ ਤੇ ਮੈਂ ਚਾਹ ਨੂੰ ਜਰਾ ਕੁ ਗੈਸ ਨੂੰ।
ਨਹੀਂ ਚਾਹ ਚਾਹ ਮੈਂ ਬਣਾਣੀ ਦੀਦੀ, ਤੁਸੀਂ ਬੈਠੋ। ਮੈਂ ਵੈਸੇ ਕਿਹਾ, ਚਾਹ ਮੈਂ ਬਣਾਣੀ
ਤੇ ਬਹਿ ਜਾ ਬਹਿ ਜਾ ਬਹਿ ਜਾ।
ਚਲ ਬਹਿ ਜਾ ਜਸਬੀਰ, ਕੋਈ ਗੱਲ ਨਹੀਂ,
ਹੈ, ਬਹਿ ਜਾਓ ਬਹਿ ਜਾਓ, ਦੱਸ ਫਿਰ ਕੀ ਹੈ।
ਹਾਂਜੀ ਹਾਂਜੀ, ਇੱਧਰ ਆ, ਮੇਰੀ ਗੱਲ ਸੁਣ।
ਉਹ ਉਹ ਬਣਾਉਗੀ ਤੇ ਕੋਈ ਨਾ।
ਹਾਂਜੀ।
ਆਪਣੀ ਨਾ ਜ਼ਬਾਨ ਤੇ ਲਗਾਮ ਰੱਖ।
ਚੁੱਪ ਕਰੋ ਹੁਣ, ਨਾ ਲੜੋ ਸਾਰਿਆਂ ਦੇ ਸਾਹਮਣੇ, ਬਹਿ ਜਾਓ।
ਆ ਲੈ ਫੜ ਡੱਬਾ, ਉੱਥੇ ਰੱਖ ਤੇ ਚਾਹ ਬਣਾ।
ਲਓ ਜੀ ਲਓ। ਝਾਈ ਨੇ ਕੀ ਪਸੂੜੀ ਪਾਤੀ ਹੈ? ਮਾਸੀ ਦਾ ਵਿਆਹ, ਮੁੰਡੇ ਦਾ ਵਿਆਹ, ਕੁੜੀ ਦਾ ਵਿਆਹ, ਕੋਈ ਸਮ
ਹਾਏ ਮੰਜੂ, ਕੀ ਹੋਇਆ? ਬੜੀ ਚੁੱਪ ਕਰਕੇ ਬੈਠੀ ਹੋਈ ਆ।
ਉਹ ਨਾ ਮੈਂ ਸੋਚਦੀ ਪਈ ਸੀ ਦੀਦੀ,
ਹਾਂ।
ਵਿਆਹ ਹੈਗਾ ਵਾ ਤੇ ਝਾਈ ਕਹਿੰਦੀ ਵੀ ਦੇਣਾ ਲੈਣਾ ਦੇਣਾ ਲੈਣਾ ਵਾ, ਤੇ ਕੀ ਦੇਣਾ ਲੈਣਾ ਵਾ?
ਆਹੋ, ਮੈਂ ਵੀ ਇਹੋ ਸੋਚਣ ਡਈ ਆ।
ਹੂੰ।
ਆ ਮਾਸੀ ਵੇਖ ਕਿੰਨੇ ਸਾਲਾਂ ਬਾਅਦ ਆ ਗਈ ਹੈ।
ਆਹ ਤੇ ਮੈਂ ਆਪ ਹੈਰਾਨ ਹੋ ਗਈ ਵੇਖ ਕੇ ਕਿ ਮਾਸੀ ਜੀ ਇੰਨੀ ਦੇਰ ਬਾਅਦੋਂ ਆ ਗਏ।
ਹੈਂ? ਹਾਂ, ਮੇਰੀ ਗੱਲ ਸੁਣ, ਆ ਝਾਈ ਨੇ ਮੈਨੂੰ ਵੀ ਸੁਣਾਤਾ ਈ ਆ ਕਿ ਮੈਨੂੰ ਵੀ ਇਹੋ ਗੱਲ ਕਹੀ ਝਾਈ, ਕਹਿੰਦੀ ਮੇਰੀ ਭੈਣ ਜਿਹੜੀ ਆ ਨਾ ਮਿਲ ਵਰਤ ਕੇ ਵਧੀਆ ਜਾਂਦੀ ਰਹੀ।
ਹਾਂਜੀ। ਤੇ ਸੋਨੇ ਵੱਲੋਂ ਵੀ ਕਹਿਣ ਡਏ ਆ। ਹੂੰ। ਹੂੰ, ਸਾਨੂੰ ਕੀ ਪਤਾ ਹੋਵੇ।
ਨਾਲੇ ਤੈਨੂੰ ਪਤਾ ਆ ਸੁੱਖ ਨਾਲ ਤੇ ਭੈਣ ਭਰਾ ਥੋੜੇ ਕਿਤੇ, ਚਾਚੀ ਤਾਈਆਂ ਮਾਸੀ ਦੀਆਂ ਕੁੜੀਆਂ ਮਿਲਾ ਕੇ ਪੰਜੀ ਤੀਹ ਜਾਣੇ ਤੇ ਹੈਗੇ ਆ, ਤੇ ਝਾਈ ਸਾਰਿਆਂ ਨਾਲੋਂ ਵੱਡੀ ਆ।
ਆਹ ਜਾਣੇ। ਸੋਨਾ ਤੇ ਕਹਿ ਕੇ ਗਏ ਹੀ ਗਏ ਆ, ਕਹਿੰਦੇ ਸੋਨਾ ਪਾਣਾ ਸੱਤਰ ਹਜ਼ਾਰ ਰੁਪਏ ਤੋਲਾ ਸੋਨਾ ਜੇ, ਤੇ ਸੋਨਾ ਪਾਣਾ ਕਹਿੰਦੇ ਨਾਲ ਕੱਪੜੇ ਵੀ ਬਣਾਓ।
ਝਾਈ ਕਰਨ ਡਈ ਭਲੇ ਜ਼ਮਾਨਿਆਂ ਦੀ ਗੱਲ, ਉਦੋਂ ਸੋਨਾ ਸਸਤਾ ਸੀ।
ਭਲੇ ਜ਼ਮਾਨੇ ਦੀ ਗੱਲਾਂ, ਸਸਤਾ ਹੀ।
ਮੇਰੀ ਗੱਲ ਸੁਣ ਲਾ ਮੰਜੂ, ਮੈਂ ਤੇ ਨਹੀਂ ਕੁਝ ਕਰਨਾ, ਝਾਈ ਦੇ ਰਿਸ਼ਤੇਦਾਰ ਆ, ਆਪੇ ਦਵੇ ਭਾਵੇਂ ਨਾ ਦਵੇ।
ਹੂੰ। ਤੇ ਭਾਵੇਂ ਨਾ ਦੇਵੇ।
ਹਾਂ, ਤੂੰ ਵੇਖ ਲਾ।
ਨਹੀਂ ਥੋ- ਨਹੀਂ ਨਹੀਂ ਦੀਦੀ, ਉਹ ਨਹੀਂ ਗੱਲ, ਜਿਹੜਾ ਦੇਣਾ ਲੈਣਾ ਬਣਦਾ ਉਹ ਬਣਦਾ, ਹਿਸਾਬ ਦਾ ਦੇ ਦੇਵਾਂਗੇ, ਜਿਹੜੀ ਚੀਜ਼ ਸੋਹਣੀ ਲੱਗੇ। ਪਰ ਇਹ ਥੋੜੀ ਸੋਨਾ ਵੀ ਪਾਣਾ, ਉਹ ਵੀ ਪਾਣਾ, ਹੱਥ ਹੱਥ ਥੋੜ੍ਹੀ ਪੈਂਦਾ ਪਿਆ।
ਨਹੀਂ, ਤੁਸੀਂ ਤਾਂ ਪਾ ਸਕਦੇ ਨਾ, ਤੁਹਾਡਾ ਕੰਮ ਕਾਰ ਵਧੀਆ ਚੱਲਦਾ ਹੈਗਾ।
ਤੇ ਤੁਹਾਨੂੰ ਕੀ ਹੋਇਆ ਜੇ?
ਕਿਉਂ?
ਹੁਣੇ ਤੁਸੀਂ ਮੇਰੇ ਨਾਲ ਕਿੱਡਾ ਪਿਆਰ ਨਾਲ ਬੋਲਿਆ, ਕਿੱਡਾ ਸੋਹਣਾ ਲੱਗਦਾ ਪਿਆ, ਤੇ ਹੁਣੇ ਤੁਸੀਂ ਇਸ ਤਰ੍ਹਾਂ ਕਹਿਣ ਲੱਗ ਪਏ ਜੇ।
ਤੇ ਮੈਂ ਕਿਹੜੀ ਗੱਲ, ਲੈ ਮੇਰੀ ਮੇਰੀ ਗੱਲ ਸੁਣਾ, ਕੰਮ ਦੀ ਗੱਲ ਆ, ਬਹੁਤੀ ਗੱਲ ਆ, ਇੱਕ ਸੂਟ ਤੇ ਨਾਲ ਇੱਕੀ ਸੌ ਰੁਪਈਆ ਦੇ ਦਾਂਗੇ।
ਨਹੀਂ, ਹਾਂਜੀ, ਦੱਸੋ ਤੁਸੀਂ ਕੰਮ ਵੱਲੋਂ ਕਹਿੰਦੇ ਪਏ। ਹੂੰ। ਹਾਂਜੀ। ਹੂੰ।
ਜਿੰਨੇ ਦਾ ਸੂਟ ਆਊਗਾ ਇੱਕੀ ਸੌ ਰੁਪਈਆ ਹੋਊਗਾ, ਤੇ ਅੱਧਾ ਤੇ ਕਰ ਲਾਂਗੇ ਆਪਾਂ ਦੋਵੇਂ ਜਾਣੀਆਂ।
ਉਹ ਜਿਸ ਤਰ੍ਹਾਂ ਤੁਸੀਂ ਕਹੋਗੇ ਉੱਦਾਂ ਕਰ ਲਾਂਗੇ।
ਆਹੋ ਹਾਂ, ਬਸ ਤੈਨੂੰ ਮੈਂ ਕਹਿ ਤਾ।
ਤੇ ਪਰ ਫਿਰ ਝਾਈ ਨੂੰ ਸਮਝਾ ਦਿਓ ਕਿ ਗਹਿਣਾ ਲੱਤਾ ਨਹੀਂ ਅਸੀਂ ਪਾ ਸਕਦੇ ਜੇ।
ਝਾਈ ਜੋ ਮਰਜ਼ੀ ਕਹੀ ਜਾਵੇ, ਤੇਰੇ ਕੋ ਹੈਗਾ ਤੂੰ ਪਾ ਦੇ ਭੈਣਾ, ਮੇਰੇ ਤੇ ਹੱਥ ਖੜੇ, ਮੈਂ ਨਹੀਂ।
ਜਾਂ ਫਿਰ ਝਾਈ ਨੂੰ ਕਹੋ ਜਿਹੜਾ ਤੇਰਾ ਥੋੜ੍ਹਾ ਬਹੁਤਾ ਸਮਾਨ ਪਿਆ ਝਾਈ ਪਾ ਦੇਵੇ।
ਕੋਈ ਨਹੀਂ, ਝਾਈ ਨਾ ਵੇਖੀ ਜਾਊਗੀ। ਝਾਈ ਤਾਂ ਅੱਜ ਚਾਅ ਹੀ ਬੜਾ ਚੜਿਆ ਕਿ ਭੈਣ ਦੇ ਪੋਤਰੇ ਦਾ ਵਿਆਹ।
ਆਹ ਭੈਣ ਜੋ ਆਈ ਆ, ਅੱਗੇ ਪਿੱਛੇ ਕਦੀ ਭੈਣ ਵੜੀ ਨਹੀਂ, ਅੱਜ ਭੈਣ ਆ ਗਈ ਆ ਤੇ ਸੱਤੀ ਸਿਆਪੇ ਪਾ ਤੇ ਸਾਡੇ ਜੋਗੇ ਆ ਪਾਣਾ। ਪਹਿਲਾਂ ਸੱਤਰ ਅੱਸੀ ਹਜ਼ਾਰ ਰੁਪਈਆ ਹੋਵੇਗਾ ਤੇ ਫਿਰ ਇਹਨਾਂ ਦੇ ਵਿਆਹਾਂ 'ਚ ਜਾਈਏ। ਤੇ ਹੁਣ ਇੱਦਾਂ ਹੁਣ ਦੀਦੀ ਵੀ ਠੀਕ ਕਹਿ ਗਏ ਕਿ ਅੱਜ ਭੈਣ ਜੀ ਨੇ ਬਹੁਤ ਸੋਹਣੀ ਗੱਲ ਕੀਤੀ, ਮੇਰੇ ਮਤਲਬ ਦੀ ਗੱਲ ਕੀਤੀ ਹੈ।
ਦਾਦੀ ਜੀ, ਕੀ ਹੋਇਆ?
ਹਾਂ ਪੁੱਤ।
ਸਵੇਰੇ ਸਵੇਰੇ ਐ ਮੂੰਹ ਲਟਕਾ ਕੇ ਬੈਠੇ ਜੇ?
ਉਹ ਧੀਏ, ਕੀ ਕਰਾਂ ਹੁਣ, ਹੁਣ ਤੈਨੂੰ ਪਤਾ ਹੀ ਹੈ, ਹੁਣ ਮੈਂ ਦੇਣਾ ਲੈਣਾ ਹੀ ਹੈਂ। ਤੇ ਇਹ ਕਹਿੰ ਹਾਏ ਹਾਏ, ਵਿਆਹ ਨਹੀਂ ਸੀ ਹੈਗਾ ਮਾਸ ਆ ਉਹ ਆ ਮਾਸੀ ਦੇ ਮੁੰਡੇ ਦਾ, ਪੋਤਰੇ ਪੋਤਰੇ ਦਾ ਵਿਆਹ ਜੋ ਹੋਇਆ ਸੀ।
ਕਿਹਨੂੰ ਦੇਣਾ ਲੈਣਾ ਵਾ? ਅੱਛਾ, ਪੋਤਰੇ ਦਾ।
ਤੇ ਹੁਣ ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਹੁਣ ਦੇਣਾ ਲੈਣਾ ਹੀ, ਤੇ ਇਹ ਕਹਿੰਦੇ ਨੇ ਕਿ ਸਾਡੇ ਕੋਲ ਕੁਛ ਹੈਗਾ ਹੀ ਨਹੀਂ।
ਹਾਂਜੀ। ਕੌਣ ਕਹਿੰਦਾ?
ਆਹ ਦੋਵੇਂ ਜਣੀਆਂ ਕਹਿੰਦੀਆਂ, ਜਸਬੀਰ ਵੀ ਕਹਿੰਦੀ ਹੈ ਤੇ ਮੰਜੂ ਵੀ ਕਹਿੰਦੀ ਹੈ, ਦੋਵੇਂ ਜਣੀਆਂ ਕਹਿੰਦੀਆਂ ਸਾਡੇ ਕੋਲ ਕੁਛ ਹੈਗਾ ਹੀ ਨਹੀਂ। ਦੱਸ ਧੀਏ, ਉਹ ਤੇ ਪਤਾ ਕਿ ਤੁਹਾਡੇ ਇਹਨਾਂ ਦੇ ਵਿਆਹ 'ਚ ਕਿੰਨਾ ਕੁਛ ਉਹ ਕਰਕੇ ਗਈਆਂ ਸੀ, ਤੇ ਹੁਣ ਦੇਣ ਦਾ ਵੇਲਾ ਆਇਆ ਵਾ, ਤੇ ਹੁਣ ਕਹਿੰਦੇ ਸਾਡੇ ਕੋਲ ਕੁਛ ਹੈਗਾ ਹੀ ਨਹੀਂ। ਦੱਸ।
ਉਹਨਾਂ ਨੇ ਆਪ ਕਿਹਾ ਕੁਛ ਨਹੀਂ ਹੈਗਾ?
ਆਹੋ, ਕਹਿੰਦੇ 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 ਕੋਈ ਹੁਣ ਤੁਹਾਡੇ ਜਿਵੇਂ ਤੁਸੀਂ ਤੁਸੀਂ ਦਿਓ ਨਾ ਦਿਓ। ਇਹ ਕਹਿੰਦੀ ਹੈ ਅਸੀਂ ਆਪਣੀ ਰਿਸ਼ਤੇਦਾਰੀ ਵਰਤਣੀ ਹੈ, ਤੁਹਾਡੀ ਦੂਰ ਦੀ ਕਿੱਥੇ ਰਿਸ਼ਤੇਦਾਰੀ ਆਪਾਂ ਵਰਤੀਏ। ਤੇ ਦੱਸ ਧੀਏ, ਹੁਣ ਜੇ ਹੁਣ ਮੇਰੇ ਨਾਲ ਅਗਲੇ ਕਰਕੇ ਗਏ, ਮੈਂ ਤਾਂ ਧੀਏ ਵਰਤਣਾ ਹੀ ਵਰਤਣਾ ਵਾ। ਹੁਣ ਮੈਂ ਥੋੜ੍ਹੀ ਕਿਸੇ ਗੱਲ ਤੋਂ ਪਿੱਛੇ ਹਟਣਾ ਵਾ, ਮੈਂ ਤਾਂ ਸਾਰਾ ਪਾਸਾ ਹੀ ਵੇਖਣਾ ਹੈ ਨਾ।
ਚਲੋ ਦਾਦੀ ਜੀ, ਤੁਸੀਂ ਟੈਨਸ਼ਨ ਨਾ ਲਓ। ਮੇਰੀ ਗੱਲ ਸੁਣੋ, ਮੇਰੇ ਹੁੰਦੇ ਤੇ ਇਹਨਾਂ ਦੇ ਹੁੰਦੇ ਤੁਹਾਨੂੰ ਕਿਸੇ ਵੀ ਗੱਲ ਦੀ ਨਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਆਪਾਂ ਹੈਗੇ ਆ ਨਾ, ਮੈਂ ਇਹਨਾਂ ਨਾਲ ਗੱਲ ਕਰਾਂਗੀ ਤੇ ਇਸ ਚੀਜ਼ ਦਾ ਹੱਲ ਨਿਕਲ ਹੀ ਜਾਣਾ ਵਾ। ਤੇ ਰਹਿ ਗਏ ਮੰਮੀ ਤੇ ਚਾਚੀ, ਉਹਨਾਂ ਨੂੰ ਆਪਾਂ ਸਮਝਾਵਾਂਗੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਇਹ ਸਭ ਕੁਝ ਉਹ ਕਰਨ ਕੋ ਦਏ ਆ। ਚੰਗਾ ਭਲਾ ਰਹਿੰਦੇ ਆ, ਖਾਣ ਪੀਣ ਦੇ ਆ, ਰਲ ਮਿਲ ਕੇ ਰਹਿੰਦੇ ਆ, ਫਿਰ ਵੀ ਬਸ ਪਤਾ ਨਹੀਂ ਕਿਉਂ ਲੜਦੇ ਰਹਿੰਦੇ ਆ ਆਪਸ ਦੇ ਵਿੱਚ।
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਜੀ।
ਇੰਨਾ ਤੇਰ ਮੇਰ, ਇੰਨਾ ਤੇਰ ਮੇਰ ਪੈਸਿਆਂ ਵਾਸਤੇ।
ਆਹ
ਪਤਾ ਨਹੀਂ ਇੰਨਾ ਪੈਸਾ ਇਹਨਾਂ ਨੇ ਕਿੱਥੇ ਲੈ ਕੇ ਜਾਣਾ, ਪੈਸਾ ਪੈਸਾ ਹੀ ਕਰਦੇ ਰਹਿੰਦੇ ਆ।
ਆ ਕੀ ਕਰੀਏ ਫਿਰ ਧੀਏ, ਮੈਂ ਤੇ ਆਪ ਸਮਝਾ ਸਮਝਾ ਇਹਨਾਂ ਨੂੰ ਦੋਵਾਂ ਨੂੰ ਥੱਕ ਗਈ ਹਾਂ।
ਇਹਨਾਂ ਨੂੰ ਇਹ ਨਹੀਂ ਪਤਾ ਪੈਸਿਆਂ ਨਾਲੋਂ ਜ਼ਿਆਦਾ ਜ਼ਰੂਰੀ ਨਾ ਰਿਸ਼ਤੇ ਹੁੰਦੇ ਆ।
ਰਿਸ਼ਤੇ ਦੇ ਹੁੰਦੇ ਨੇ,
ਉਹ ਪੈਸਿਆਂ ਨੇ ਤੇ ਪੈਸੇ ਨੇ ਤੇ ਆਉਣਾ ਤੇ ਚਲ ਜਾਣਾ।
ਚੱਲ ਜਾਣਾ ਬਸ,
ਪੈਸਿਆਂ ਦੀ ਤੇ ਆਈ ਚਲਾਈ ਚੱਲੀ ਚੱਲਦੀ ਰਹਿੰਦੀ ਆ।
ਚੱਲਦੀ ਰਹਿੰਦੀ ਹੈ ਬਸ, ਉਹੀ ਹੈ ਨਾ ਬਸ।
ਤੇ ਪਰ ਜੇ ਰਿਸ਼ਤੇ ਚਲ ਜਾਣ ਤੇ ਫਿਰ ਪੈਸਿਆਂ ਨੂੰ ਕੀ ਕਰਨਗੇ? ਪੈਸੇ ਰਹਿ ਜਾਣ ਤੇ ਰਿਸ਼ਤੇ ਨਾ ਹੋਣ ਤੇ ਰਹਿ ਲੈਣਗੇ ਫਿਰ ਇਸ ਤਰ੍ਹਾਂ ਹੀ?
ਹਾਂ, ਇਹ ਧੀਏ ਹੁਣ ਇਹਨਾਂ ਨੂੰ ਪਤਾ ਹੋਵੇ, ਇਹ ਤੇ ਹੁਣ ਇਹਨਾਂ ਨੂੰ ਸਮਝ ਚਾਹੀਦੀ ਹੈ ਨਾ।
ਮੇਰੀ ਗੱਲ ਸੁਣੋ, ਤੁਸੀਂ ਨਾ ਟੈਨਸ਼ਨ ਨਾ ਲਓ। ਇੱਕ ਮਾਂ ਆਪਣੇ ਬੱਚਿਆਂ ਵਾਸਤੇ ਕੀ ਕੁਛ ਨਹੀਂ ਕਰਦੀ। ਛੋਟੇ ਹੁੰਦੇ ਤੋਂ ਲੈ ਕੇ ਹੁਣ ਤੱਕ ਪਾਲਦੀ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੀ। ਪਰ ਜੇ ਅੱਜ ਇੱਕ ਮਾਂ ਨੂੰ ਲੋੜ ਆ ਤੇ ਬੱਚੇ ਇਸ ਤਰ੍ਹਾਂ ਕਰਨ ਦੇ ਆ, ਤੇ ਤੁਸੀਂ ਬਸ ਉਹਨਾਂ ਨਾਲ ਹੀ ਗੱਲ ਕੀਤੀ ਆ,
ਹੋਰ ਧੀਏ, ਮੈਂ ਫਿਰ ਕਿਹਦੇ ਨਾਲ ਗੱਲ ਕਰਨੀ ਹੈ? ਮੈਂ ਤਾਂ ਦੋਵਾਂ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿੰਦੀ ਤੁਹਾਡੇ ਰਿਸ਼ਤੇਦਾਰੀ ਹੈਗੀ, ਤੁਸੀਂ ਕਰੋ ਤੇ ਨਾ ਕਰੋ।
ਤਾਈ ਜੀ ਨਾਲ ਨਹੀਂ ਗੱਲ ਕੀਤੀ? ਤੁਸੀਂ ਨਾ ਟੈਨਸ਼ਨ ਨਾ ਲਓ, ਮੈਂ ਹੁਣ ਕਰ- ਗੱਲ ਕਰਨੀ ਹੈ ਇਹਨਾਂ ਦੇ ਨਾਲ। ਤੁਸੀਂ ਇਹਨਾਂ ਨੂੰ ਕਿਹੋ ਹੀ ਨਾ ਕੁਛ ਕਰਨ ਵਾਸਤੇ।
ਚੱਲ ਠੀਕ ਹੈ, ਜਿਸ ਤਰ੍ਹਾਂ ਤੂੰ ਕਹਿੰਦੀ ਹੈ ਨਾ, ਚੱਲ ਕੋਈ ਗੱਲ, ਚੱਲ ਠੀਕ ਹੈ, ਮੈਂ ਕੁਛ ਨਾ,
ਤੁਸੀਂ ਮੰਮੀ ਨੂੰ ਤੇ ਤਾਈ ਜੀ ਨੂੰ ਕੁਛ ਨਾ ਕਿਹੋ, ਇਹਨਾਂ ਦਾ ਸੁਭਾਅ ਹੀ ਇਸ ਤਰ੍ਹਾਂ ਦਾ ਹੋਈ ਜਾਂਦਿਆ ਵਾ।
ਪਰ ਮੈਂ ਤੇ ਆਪ ਨਹੀਂ ਸਮਝਦੀ, ਦਿਨੋਂ ਦਿਨ ਦਿਨੋਂ ਦਿਨ, ਅੱਜ ਹੋਰ ਕੱਲ੍ਹ ਹੋਰ, ਅੱਜ ਹੋਰ ਕੱਲ੍ਹ ਹੋਰ, ਮੈਨੂੰ ਤਾਂ ਸਮਝ ਨਹੀਂ ਇਹਨਾਂ ਦੀ ਆਉਂਦੀ।
ਚਲੋ ਤਾਈ ਜੀ, ਤੁਸੀਂ ਟੈਨਸ਼ਨ ਨਾ ਕਰੋ, ਠੀਕ ਆ?
ਠੀਕ।
ਚਲੋ ਦਾਦੀ ਜੀ, ਮੈਂ ਨਾ ਇਹਨਾਂ ਨਾਲ ਗੱਲ ਕਰਦੀ ਹਾਂ। ਤੇ ਤੁਸੀਂ ਕੁਛ ਖਾਧਾ ਪੀਤਾ ਕਿ ਨਹੀਂ ਖਾਧਾ?
ਉਹ ਨਹੀਂ ਧੀਏ, ਉਹ ਬਣਾਉਣ ਡਈ ਚਾਹ, ਮੈਂ ਲੱਗੀ ਬਸ ਹੁਣ ਚਾਹ ਹੀ ਪੀਣ ਬਸ।
ਤੁਸੀਂ ਨਾ ਸਵੇਰੇ ਸਵੇਰੇ ਚਾਹ ਦੇ ਨਾਲ ਰੋਟੀ ਖਾ ਲਿਆ ਕਰੋ, ਤੁਹਾਨੂੰ ਪਤਾ ਤੇ ਹੈਗਾ ਤੁਹਾਨੂੰ ਸ਼ੂਗਰ ਹੈਗੀ ਆ।
ਆਹ ਧੀਏ, ਪਰ ਹੁਣ ਕੀ ਕਰਾਂ, ਬਸ ਬਸ ਟੈਨਸ਼ਨਾਂ ਦੇ ਵਿੱਚ ਹੀ ਬਸ ਸਾਰਾ ਦਿਨ ਇੰਝ ਲੰਘ ਜਾਣਾ।
ਤੁਸੀਂ ਨਾ ਟੈਨਸ਼ਨ ਨਾ ਲਓ, ਸਾਡੇ ਹੁੰਦੇ ਹੋਏ ਦੋਵਾਂ ਦੇ ਹੁੰਦੇ ਹੋਏ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਲੋੜ ਨਹੀਂ ਹੈਗੀ। ਤੇ ਮੰਮੀ ਦੀ ਚਾਚੀ ਦੀ ਤੁਸੀਂ ਇੰਨੀ ਉਹ ਸੌਰੀ ਮੰਮੀ ਦੀ ਤੇ ਤਾਈ ਦੀ ਤੁਸੀਂ ਇੰਨੀ ਪਰਵਾਹ ਨਾ ਕਰਿਆ ਕਰੋ, ਮਤਲਬ ਪਰਵਾਹ ਕਰਿਆ ਕਰੋ, ਜ਼ਿਆਦਾ ਦਿਮਾਗ ਤੇ ਗੱਲਾਂ ਨਾ ਲਾਇਆ ਕਰੋ ਉਹਨਾਂ ਦੀਆਂ।
ਆਹ
ਤੁਹਾਨੂੰ ਪਤਾ ਤੇ ਹੈਗਾ ਉਹਨਾਂ ਦੋਵਾਂ ਦਾ ਹਾਲ।
ਆਹ ਉਹ ਤਾਂ ਧੀਏ ਮੈਨੂੰ ਪਤਾ ਹੀ ਹੈ ਇਹਨਾਂ ਦਾ।
ਹਾਂ ਚਲੋ, ਮੈਂ ਨਾ ਇਹਨਾਂ ਨਾਲ ਗੱਲ ਕਰਕੇ ਆਉਂਦੀ।
ਹਾਂ ਚੱਲ ਠੀਕ ਹੈ, ਠੀਕ। ਇਹੋ ਹੀ ਧੀਆ ਪੁੱਤਰ ਵੇਖੋ, ਇੱਕੋ ਵਿਹੜੇ 'ਚ ਖੇਡਦੇ ਸੀ, ਹੈਂ, ਅੱਜ ਵੱਡੇ ਹੋ ਜਾਂਦੇ ਨੇ ਤੇ ਅੱਜ ਸ- ਬਦਲ ਹੀ ਜਾਂਦੇ ਨੇ। ਦੱਸੋ ਸਿਆਣਾ ਬੰਦਾ ਕਿੱਥੇ ਜਾਵੇ, ਦੱਸ।
ਕਿਰਨ, ਕਿਰਨ, ਕਿਰਨ,
ਹਾਂਜੀ ਹਾਂਜੀ।
ਆ ਜਾ ਯਾਰ, ਚਾਹ ਦੇ ਮੈਨੂੰ, ਨਾਲੇ ਆ ਵਾਚ ਦੇ। ਵਾਚ ਕਿੱਥੇ? ਵਾਚ ਨਹੀਂ ਮਿਲਣ ਦੀ ਤੇ ਮੇਰਾ ਫੋਨ ਵੀ।
ਹੈਲੋ ਚਾਹ ਪਹਿਲਾਂ ਚਾਹ ਤੇ ਪੀਓ।
ਆ ਜਾ। ਦੇ ਯਾਰ, ਸਾਢੇ ਨੌ ਹੋ ਗਏ, ਲੇਟ ਹੋ ਗਏ।
ਬਾਕੀ ਹਲੋ ਫੜੋ।
ਬਾਹਰ ਨਾ ਪੀ ਲੈਂਦੇ ਚਾਹ?
ਬਾਹਰ ਪੀਣੀ ਹੈ?
ਹੂੰ।
ਤੇ ਚਲੋ ਆ ਜਾਓ ਫਿਰ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਆ ਜਾ ਫਿਰ, ਬਾਹਰ ਬਹਿ ਕੇ ਗੱਲ ਕਰ ਲੈਂਦੇ, ਨਾਲੇ ਚਾਹ ਪੀ ਲੈਂਦੇ।
ਚਲੋ ਆ ਜਾਓ।
ਅੱਜ ਲੇਟ ਹੋ ਗਏ ਕਿਰਨ, ਹਨਾ? ਲੇਟ ਕਰਾਤਾ ਤੂੰ ਮੈਨੂੰ।
ਮੈਂ ਕਦੋਂ ਲੇਟ ਕਰਾਇਆ ਤੁਹਾਨੂੰ? ਤੁਸੀਂ ਅੱਜ ਉੱਠੇ ਲੇਟ ਜੇ।
ਦੱਸੋ ਜਲਦੀ ਜਲਦੀ।
ਗੱਲ ਪਤਾ ਕੀ ਆ, ਉਹ ਨਾ ਦਾਦੀ ਜੀ ਬੜੇ ਸੈਡ ਜੇ ਬੈਠੇ ਹੋਏ ਸੀਗੇ।
ਕੀ ਗੱਲ ਹੋਈ?
ਤੁਹਾਨੂੰ ਪਤਾ ਨਹੀਂ ਆ, ਉਹਨਾਂ ਦੀ ਉਹ ਕੀ ਕਹਿੰਦੇ ਆ, ਮਾਸੀ ਦੀ ਕੁੜੀ ਦੀ ਪੋਤਰੇ ਦਾ ਵਿਆਹ ਵਾ, ਜਿਨ੍ਹਾਂ ਨਾਲ ਬੜਾ ਵਰਤਦੇ ਸੀ ਉਹ।
ਮਾਸੀ ਕੁੜੀ ਪੋਤਰੇ ਦਾ ਵਿਆਹ, ਅੱਛਾ।
ਯਾਰ ਉਹ ਆਂਦੇ ਨਹੀਂ ਹੁੰਦੇ ਸਿਮਰਨ ਆਂਟੀ।
ਲਾਗੇ ਦੀ ਆ। ਆ ਨਹੀਂ, ਰਿਸ਼ ਲਾਗੇ ਦੀ ਰਿਸ਼ਤੇਦਾਰੀ ਆ।
ਹਾਂ, ਤੇ ਗੱਲ ਇਹ ਆ ਕਿ ਉਹ ਇਹਨਾਂ ਨਾਲ ਬੜਾ ਵਰਤਦੇ ਸੀਗੇ, ਤੇ ਦਾਦੀ ਨੇ ਮੰਮੀ ਨੂੰ ਤੇ ਤਾਈ ਜੀ ਨੂੰ ਕਿਹਾ ਕਿ ਕੀ ਲੈਣਾ ਦੇਣਾ ਵਾ, ਸ਼ਗਨ ਵਗੈਰਾ ਜਾਂ ਕੁਛ।
ਹੂੰ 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 ਹੂੰ
ਇਹਨਾਂ ਨੇ ਕਿਹਾ ਕਿ ਮੈਂ ਵਧੀਆ ਕਰਨਾ, ਤੇ ਉਹਨਾਂ ਦੋਵਾਂ ਨੇ ਮਨਾ ਕਰਤਾ।
ਹੂੰ
ਉਹ ਕਹਿੰਦੇ ਆ ਕਿ ਸਾਡੇ ਕੋਲ ਐਡੀਆਂ ਦੂਰ ਦੀਆਂ ਰਿਸ਼ਤੇਦਾਰੀਆਂ ਨਹੀਂ ਵਰਤੀਆਂ ਜਾਂਦੀਆਂ, ਸਾਡੇ ਵੀ ਬੱਚਿਆਂ ਦੇ ਵਿਆਹ ਹੋ ਗਏ, ਆਪਾਂ ਉਹਨਾਂ ਦੀਆਂ ਰਿਸ਼ਤੇਦਾਰੀਆਂ ਵਰਤਣੀਆਂ ਕਿ ਤੁਹਾਡੀਆਂ ਰਿਸ਼ਤੇਦਾਰੀਆਂ ਵਰਤਣੀਆਂ ਵਾ? ਤੇ ਦੂਰ ਦੀਆਂ ਰਿਸ਼ਤੇਦਾਰੀਆਂ ਤੁਸੀਂ ਆਪ ਹੀ ਸਾਂਭੋ ਤੇ ਸਾਨੂੰ ਸਾਡੀਆਂ ਰਿਸ਼ਤੇਦਾਰੀਆਂ ਸਾਂਭਣ ਦਿਓ।
ਇਹਨਾਂ ਦੋਵਾਂ ਦੇ ਨਾ ਦਿਲਾਂ ਦੇ ਵਿੱਚ ਕੁਛ ਨਹੀਂ ਆ, ਇਹ ਬਸ ਨਾ ਐਵੇਂ ਹੀ ਇੱਕ ਦੂਜੇ ਤੋਂ ਪਤਾ ਨਹੀਂ ਕਿਉਂ ਅਹ, ਨਾ ਖੁੰਦਕ ਜੀ ਖਾਈ ਜਾਂਦੀਆਂ ਵਾ। ਦਿਲਾਂ ਦੇ ਵਿੱਚ ਕੁਛ ਨਹੀਂ ਆ। ਇਹ ਗੱਲ ਇਹੋ ਹੀ ਹੋਣੀ ਆ ਕਿ ਉਹ ਕਹਿੰਦੇ ਹੋਣੇ ਮੈਨੂੰ ਨਾ ਪੈਸੇ ਖਰਚਣੇ ਪੈਣ, ਉਹ ਕਹਿੰਦੇ ਹੋਣੇ ਮੈਨੂੰ ਨਾ ਖਰਚਣੇ ਪੈਣ।
ਪਰ ਗੱਲ ਤੇ ਉਹੀ ਆ ਨਾ, ਸਾਰਾ ਕੁਝ ਹੁੰਦੇ ਹੁੰਦੇ ਵੀ ਇਹ ਆਪਾਂ ਇਹ ਸਾਰਾ ਕੁਝ ਕਰੀਏ ਤੇ ਗੱਲ ਕਿੰਨੀ ਕੁ ਵਧੀਆ ਲੱਗਦੀ ਹੈ।
ਖਰਾਬ ਕਰਨ ਡਏ ਆ ਘਰ ਦਾ ਸਿਸਟਮ। ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਤੇ ਇਹੋ ਹੀ ਉਹਨਾਂ ਨੂੰ ਕਹਿ ਕੇ ਆਈ ਆ ਕਿ ਤੁਸੀਂ ਟੈਨਸ਼ਨ ਨਾ ਲਓ, ਮੈਂ ਤੇ ਤੁਹਾਡੀ ਇਸ ਪ੍ਰੋਬਲਮ ਦਾ ਹੱਲ ਜ਼ਰੂਰ ਕਰਾਂਗੀ।
ਤੂੰ ਦਾਦੀ ਨਾਲ ਗੱਲ ਕਰ ਲਾ, ਜੋ ਦਾਦੀ ਨੇ ਕਰਨਾ ਵਾ ਨਾ ਉਹ ਕਰਵਾ ਦਿਓ, ਠੀਕ ਹੈ? ਪੈਸੇ ਜਿਹੜੇ ਚਾਹੀਦੇ ਆ ਉਹ ਮੇਰੇ ਕੋਲ ਲੈ ਲਵੀਂ ਤੂੰ।
ਚਲੋ ਠੀਕ ਆ, ਮੈਂ ਤੇ ਇਹੋ ਹੀ ਉਹਨਾਂ ਨੂੰ ਕਹਿ ਕੇ ਆਈ ਆ।
ਹੂੰ, ਠੀਕ ਹੈ,
ਉਹ ਵਾਹਵਾ ਕਾਫੀ ਸੈਡ ਹੈਗੇ ਸੀਗੇ ਤੇ ਹੁਣ ਥੋੜਾ ਜਿਹਾ ਉਹਨਾਂ ਨੂੰ ਹੌਸਲਾ ਤੇ ਮਿਲੂਗਾ ਨਾ।
ਕੋਈ ਨਹੀਂ, ਤੂੰ ਦੱਸ ਦੇ ਉਹਨਾਂ ਨੂੰ, ਉਹਨਾਂ ਨੂੰ ਕੋਈ ਟੈਨਸ਼ਨ ਦੂਰ ਕਰ ਦੋ, ਜੋ ਦਿਲ ਕਰਦਾ ਵਾ ਉਹੋ ਹੀ ਕਰੋ ਤੁਸੀਂ, ਠੀਕ ਹੈ ਨਾ?
ਚਲੋ ਠੀਕ ਆ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜਦੋਂ ਬੱਚੇ ਛੋਟੇ ਹੁੰਦੇ ਨਾ, ਮਾਂ ਉਹਦੀਆਂ ਹਰ ਇੱਕ ਖੁਆਇਸ਼ਾਂ ਪੂਰੀਆਂ ਕਰਦੀ ਆ। ਜਦੋਂ ਬੱਚੇ ਥੋੜੇ ਵੱਡੇ ਹੋ ਜਾਂਦੇ ਆ, ਉਹਨਾਂ ਦੇ ਬਰਥਡੇ ਆ ਜਾਂਦੇ ਆ ਤੇ ਪੈਸੇ ਮੰਗਦੇ ਆ, ਅੱਜ ਆਪਾਂ ਇਹਨੂੰ ਪਾਰਟੀ ਦੇਣੀ ਆ, ਅੱਜ ਆਪਾਂ ਉਹਨੂੰ ਪਾਰਟੀ ਦੇਣੀ ਆ, ਅੱਜ ਮੇਰੇ ਫਰੈਂਡ ਦਾ ਬਰਥਡੇ ਆ, ਮੈਂ ਉਹਦੇ ਲਈ ਗਿਫਟ ਲੈਣਾ ਵਾ। ਤੇ ਮਾਂ ਹਰ ਇੱਕ ਆਪਣਾ ਯਤਨ ਕਰਦੀ ਕਿ ਮੇਰਾ ਬੱਚਾ ਖੁਸ਼ ਰਵੇ, ਬੱਚੇ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਆਵੇ, ਤਾਂ ਕਿ ਵੱਡਾ ਹੋ ਕੇ ਉਹ ਰਿਅਲਾਈਜ਼ ਨਾ ਕਰੇ ਇਹ ਸਭ ਚੀਜ਼ਾਂ। ਤੇ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਤੇ ਮਾਵਾਂ ਦਾ ਇਹ ਹਾਲ ਹੋ ਜਾਂਦਾ ਕਿ ਉਹ ਇਸ ਤਰ੍ਹਾਂ ਤਰਸੇ ਇੱਕ ਇੱਕ ਚੀਜ਼ ਨੂੰ, ਤਰਲੇ ਮਾਰੇ ਕਿ ਤੁਸੀਂ ਮੇਰੇ ਰਿਸ਼ਤੇਦਾਰਾਂ ਨੂੰ ਇਸ ਤਰ੍ਹਾਂ ਕਰੋ, ਮੇਰੇ ਰਿਸ਼ਤੇਦਾਰਾਂ ਨੂੰ ਉਸ ਤਰ੍ਹਾਂ ਕਰੋ। ਇਹ ਗੱਲ ਕਿਸ ਹੱਦ ਤੱਕ ਸਹੀ ਹੈ, ਤੁਸੀਂ ਮੈਨੂੰ ਆਪ ਹੀ ਦੱਸੋ।
ਕਿਰਨ, ਇਹ ਜਿਹੜੀ ਵੀ ਗੱਲ ਹੈ ਨਾ ਤੂੰ ਕਰਨ ਡਈ, ਬਿਲਕੁਲ ਸਹੀ ਗੱਲ ਕਰਨ ਡਈ ਆ। ਤੇ ਇਹ ਨਾ ਪਾਪਾ ਵਾਸਤੇ, ਵੱਡੇ ਪਾਪਾ ਵਾਸਤੇ, ਮੰਮੀ ਵਾਸਤੇ, ਵੱਡੀ ਮੰਮੀ ਵਾਸਤੇ, ਇਹਨਾਂ ਵਾਸਤੇ ਇਹ ਗੱਲ ਬਹੁਤ ਗਲਤ ਹੈਗੀ ਆ। ਇਹ ਜੋ ਕੁਝ ਕਰਨ ਡੇ, ਸਿਰਫ ਇਹ ਆ ਕਿ ਉਹਦੇ ਪੈਸੇ ਖਰਚੇ ਜਾਣ, ਮੇਰੇ ਨਾਲ ਖਰਚੇ ਜਾਣ। ਜਦੋਂ ਘਰ ਸਾਂਝਾ ਸੀ ਸਭ ਕੁਝ ਉਦੋਂ ਵੀ ਤੇ ਹੁੰਦਾ ਸੀ ਨਾ। ਹੁਣ ਬਸ ਇਹ ਆ ਕਿ ਮੈਂ ਬਚਾ ਲਾਂ, ਮੈਂ ਬਚਾ ਲਾਂ। ਪਰ ਜਿਸ ਦਿਨ ਇਹ ਹੁਣ ਦਾਦੀ ਦੀ ਉਮਰ ਦੇ ਵਿੱਚ ਗਏ, ਦਾਦੀ ਜਿੱਥੇ ਅੱਜ ਸਟੈਂਡ ਆ ਉੱਥੇ ਇਹ ਸਟੈਂਡ ਹੋਏ ਨਾ ਜਦੋਂ, ਫੇਰ ਉਹਨਾਂ ਨੂੰ ਇਸ ਗੱਲ ਦਾ ਨਾ ਸਵਾਲ ਦਾ ਜਵਾਬ ਮਿਲੇਗਾ ਕਿ ਕੀ ਅਸੀਂ ਦਾਦੀ ਨਾਲ ਕੀਤਾ ਤੇ ਕੀ ਅੱਜ ਸਾਡੇ ਨਾਲ ਹੋਣ ਡਿਆ। ਉਦੋਂ ਉਹਦੇ ਦਿਮਾਗ 'ਚ ਕੀ ਆਉਂਦੀ ਹੋਊਗੀ, ਮਨ 'ਚ ਕੀ ਮਹਿਸੂਸ ਕਰਦੀ ਹੋਊਗੀ ਕਿ ਜਿਹੜੀ ਅੱਜ ਅਸੀਂ ਕਰਨ ਡਏ ਆ।
ਇੱਕ ਗੱਲ ਮੈਨੂੰ ਹੋਰ ਸਮਝ ਨਹੀਂ ਆਉਂਦੀ, ਜਦੋਂ ਇਨਸਾਨ ਇਸ ਉਮਰ ਦੇ ਵਿੱਚ ਆ ਜਾਂਦਾ ਵਾ, ਬੁਢਾਪੇ ਦੇ ਵਿੱਚ ਆ ਜਾਂਦਾ ਵਾ, ਉਹ ਆਪਣੀਆਂ ਸਾਰੀਆਂ ਖੁਆਇਸ਼ਾਂ ਮਾਰ ਦੇਵੇ, ਜੀਣ ਜੀਣ ਦੀ ਉਮੀਦ ਵੀ ਛੱਡ ਦੇਵੇ।
ਕਿਉਂ? ਉਹ ਕਿਉਂ?
ਯਾਰ, ਤੁਸੀਂ ਦਾਦੀ ਵੱਲ ਹੀ ਵੇਖੋ ਨਾ, ਸਾਰੇ ਜਾਣੇ ਇਹੋ ਹੀ ਕਹਿੰਦੇ ਕਿ ਤੁਹਾਡੀ ਰਿਸ਼ਤੇਦਾਰੀ ਆ, ਜਿੰਨੇ ਜਿਹਦੀ ਰਿਸ਼ਤੇਦਾਰੀ ਨਾਲ ਵਰਤਣਾ ਨਾ, ਆਪਣੇ ਪੈਸਿਆਂ ਤੇ ਵਰਤੋ, ਆਪਣੇ ਪੈਸਿਆਂ ਦਾ ਖਰਚ ਕਰੋ, ਆਪਣੇ ਪੈਸਿਆਂ ਦੇ ਨਾਲ ਉਹਨਾਂ ਨੂੰ ਖਵਾਓ ਪਿਆਓ, ਜੇ ਉਹ ਆ ਵੀ ਗਏ ਆ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਇਹ ਦੋਵੇਂ ਜਾਣੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਹੁਣ ਤੁਸੀਂ ਇਹ ਵੇਖੋ, ਦਾਦੀ ਜੀ ਨੂੰ ਕਿੰਨੇ ਕੁ ਪੈਸੇ ਦਿੰਦੇ, ਉਹਨਾਂ ਦਾ ਮਹੀਨਾ ਬੰਨਿਆ ਇਹਨਾਂ ਨੇ।
ਕਿਰਨ, ਗੱਲ ਤੇ ਗਲਤ ਆ। ਇਹ ਗੱਲ ਸਹੀ ਹੈ ਕਿ ਜਦੋਂ ਛੋਟੇ ਹੋਈਦਾ ਨਾ, ਉਦੋਂ ਮਾਂ ਪਿਓ ਹੀ ਸਾਰਾ ਕੁਝ ਕਰਦੇ ਆ, ਤੇ ਜਦੋਂ ਵੱਡੇ ਹੋਈਦਾ ਉਦੋਂ ਹਰ ਥਾਂ ਤੇ ਬੱਚੇ ਨਹੀਂ ਗਲਤ ਹੁੰਦੇ, ਮਾਂ ਪਿਓ ਵੀ ਗਲਤ ਹੁੰਦੇ ਆ। ਇਹ ਉਹੀ ਮਾਂ ਪਿਓ ਜਿਹੜੇ ਆ ਵੱਡੇ ਹੋਏ ਆ ਬੱਚਿਆਂ ਨੂੰ ਨਾ ਕਹਿਣ ਡੈ ਪੈਂਦੇ, ਤੁਹਾਡੀਆਂ ਰਿਸ਼ਤੇਦਾਰੀਆਂ ਤੁਸੀਂ ਭੁਗਤਾਓ। ਮੇਰੇ ਨਾਲ ਵੀ ਤੇ ਇਸ ਤਰ੍ਹਾਂ ਹੀ ਹੁੰਦਾ ਵਾ, ਮੇਰਾ ਕੋਈ ਆ ਜਾਂਦਾ ਤੇ ਇਹ ਕਿਹੜਾ ਖਰਚਾ ਦਿੰਦੇ ਆ, ਮੈਂ ਆਪਣਾ ਖਰਚਾ ਆਪ ਹੀ ਕਰਦਾ ਵਾਂ। ਇਹਨਾਂ ਨੇ ਇਹ ਪ੍ਰਥਾ ਤੋਰੀ ਹੋਈ ਆ। ਬਾਕੀ ਕੋਈ ਗੱਲ ਨਹੀਂ, ਤੂੰ ਉਸ ਰੱਬ ਤੇ ਭਰੋਸਾ ਰੱਖ। ਆਪਾਂ ਦਾਦੀ ਨਾਲ ਇਹ ਸਭ ਕੁਝ ਨਹੀਂ ਕਰਨਾ, ਜੋ ਬੀਜਾਂਗੇ ਉਹੀ ਵੱਢਣਾ ਪੈਣਾ ਵਾ, ਠੀਕ ਹੈ?
ਬਿਲਕੁਲ।
ਆਪਾਂ ਨਫ਼ਰਤ ਨਹੀਂ ਬੀਜਣੀ।
ਬਿਲਕੁਲ ਨਹੀਂ ਬੀਜਣੀ। ਜੇ ਆਪਾਂ ਇਸ ਤਰ੍ਹਾਂ ਕਰਾਂਗੇ ਨਾ, ਅੱਗੇ ਜਾ ਕੇ ਸਾਡੇ ਬੱਚੇ ਵੀ ਸਾਡੇ ਨਾਲ ਇਸ ਤਰ੍ਹਾਂ ਹੀ ਕਰਨਗੇ।
ਹਾਂ, ਬਿਲਕੁਲ ਬਿਲਕੁਲ। ਤੇ ਇਸ ਕਰਕੇ ਤੂੰ ਦਾਦੀ ਨਾਲ ਜਾ ਅੱਜ ਬਾਜ਼ਾਰ, ਉਹ ਗੱਡੀ ਲੈ ਜਾ ਆਪਣੀ, ਤੇ ਦਾਦੀ ਜੋ ਕਹਿੰਦੀ ਆ ਸਭ ਕੁਝ ਦਾਦੀ ਨੂੰ ਕਰਕੇ ਦੇ।
ਤੇ
ਕਿਸੇ ਵੀ ਗੱਲ ਦੀ ਦਾਦੀ ਦੇ ਨਾਲ ਅੰਦਰ ਮਹਿਸੂਸ ਨਹੀਂ ਹੋਣਾ ਚਾਹੀਦਾ ਕਿ ਮੈਂ ਘੱਟ ਕੀਤਾ।
ਨਹੀਂ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੇ ਆਪਣੇ ਵੱਲੋਂ ਪੂਰਾ ਹੀ ਕਰਦੀ ਹਾਂ।
ਹੂੰ
ਜਦੋਂ ਵੀ ਮੇਰੀ ਸੈਲਰੀ ਆਉਂਦੀ ਨਾ, ਸਭ ਤੋਂ ਪਹਿਲਾਂ ਮੈਂ ਦਾਦੀ ਵਾਸਤੇ ਗਿਫਟ ਲੈ ਕੇ ਆਉਂਦੀ ਹਾਂ, ਕਿਉਂਕਿ ਮੈਨੂੰ ਪਤਾ ਵਾ ਜਦੋਂ ਬੰਦਾ ਨਾ ਇਸ ਉਮਰ ਦੇ ਵਿੱਚ ਆ ਜਾਂਦਾ ਨਾ, ਉਦੋਂ ਦਾ ਸੁਭਾਅ ਬੱਚਿਆਂ ਵਾਲਾ ਹੋ ਜਾਂਦਾ ਵਾ। ਜਿਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਨੂੰ ਕਰਦੇ ਹਾਂ, ਕਿੰਨਾ ਬੱਚੇ ਸਾਡੇ ਗੁੱਸਾ ਕਰਦੇ ਆ, ਸਾਨੂੰ ਚੜਾਉਂਦੇ ਵੀ ਆ, ਪਰ ਫਿਰ ਵੀ ਬਾਅਦ 'ਚੋਂ ਆਪਾਂ ਉਹਨਾਂ ਨੂੰ ਹੈ ਨਾ ਟੈਕਲ ਕਰਦੇ, ਉਹਨਾਂ ਨੂੰ ਪਿਆਰ ਕਰਦੇ ਆ ਨਾ।
ਹੂੰ ਸਹੀ ਗੱਲ ਆ।
ਤੇ ਉਸੇ ਤਰ੍ਹਾਂ ਇਸ ਉਮਰ ਦੇ ਵਿੱਚ ਬੰਦਾ ਨਾ ਬੱਚਾ ਹੀ ਬਣ ਜਾਂਦਾ ਵਾ। ਤੇ ਬਾਹਰ ਪਤਾ ਕੀ ਕਹਿੰਦੇ ਦੋਵੇਂ ਜਾਣੇ?
ਹੂੰ
ਕਿ ਆਪਾਂ ਆਪਣੀ ਸੱਸ ਨੂੰ ਨਾ ਐਨ ਸਿਰ ਤੇ ਚੜਾ ਕੇ ਰੱਖਿਆ, ਉਹਨੂੰ ਤੇ ਪੈਰ ਨਹੀਂ ਰੱਖਣ ਦੇਈਦਾ, ਉਹਨੂੰ ਤੇ ਆਪਣਾ ਖਰਚਾ ਦੇਈਦਾ, ਉਹਨੂੰ ਤੇ ਆਪਾਂ ਆਹ ਕਰੀਦਾ, ਉਹ ਕਰੀਦਾ।
ਹਾਂ,
ਤੇ ਦਾਦੀ ਵਿਚਾਰੀ ਨੂੰ ਪੁੱਛ ਕੇ ਵੇਖੋ, ਜੇ ਉਹਨੇ ਕਿਤੇ ਆਪਣਾ ਮੂੰਹ ਖੋਲਤਾ ਨਾ, ਤੇ ਇਹਨਾਂ ਦੇ ਮੂੰਹ ਬੰਦ ਹੋ ਜਾਣੇ ਆ।
ਹੂੰ, ਸਹੀ ਗੱਲ ਆ। ਆ ਤੂੰ ਦਾਦੀ ਨੂੰ ਲੈ ਕੇ ਜਾ ਤੇ ਰੋਟੀ ਵੀ ਦਾਦੀ ਨੂੰ ਬਾਹਰੋਂ ਖਵਾ ਕੇ ਲਿਆਵੀਂ, ਠੀਕ ਹੈ?
ਚਲੋ ਠੀਕ ਆ।
ਹਾਂ, ਚਲੋ ਜਾਓ, ਮੈਂ ਵੀ ਫਿਰ ਨਿਕਲਾਂ।
ਜਦੋਂ ਇਨਸਾਨ ਸਿਆਣੀ ਉਮਰ ਦੇ ਵਿੱਚ ਹੋ ਜਾਂਦਾ ਵਾ, ਕਿ ਉਹਦੀਆਂ ਖਵਾਹਿਸ਼ਾਂ ਮਰ ਜਾਂਦੀਆਂ, ਕਿ ਉਹ ਜੀਣ ਦਾ ਆਪਣਾ ਛੱਡ ਦੇਵੇ, ਕਿ ਆਪਣੇ ਰਿਸ਼ਤੇਦਾਰ ਛੱਡ ਦੇਵੇ।
ਕਲੀਅਰ ਜੀਣ ਦਾ ਕੀ ਛੱਡ ਦੇਵੇ, ਕਲੀਅਰ ਨਹੀਂ ਹੋਏ।
ਜੀਣ ਦਾ ਕੀ
ਤੂੰ ਇਹ ਗੱਲ ਕਹਿ ਨਾ ਕਿ ਤੂੰ ਕਹਿ ਕਿ ਨਹੀਂ
ਨਹੀਂ, ਜੀਣ ਦਾ ਉਹ ਯਾਰ ਇੱਕ ਲਫ਼ਜ਼ ਹੈਗਾ ਹੀ ਜੀ, ਜੀਣ ਦੀ ਉਮੀਦ।
ਇੱਛਾ ਉਮੀਦ
ਹਾਂ, ਜੀਣ ਦੀ ਉਮੀਦ।
ਜੀਣ ਦੀ ਉਮੀਦ।
ਕਿ ਇਹ ਹੁਣ ਕਿਸ ਤਰ੍ਹਾਂ ਹੋ ਜਾਂਦਾ ਕਿ ਸਿਰਫ ਆਪਣੀਆਂ ਆਪਣੀਆਂ ਰਿਸ਼ਤੇਦਾਰੀਆਂ ਨਿਭਾਓ, ਇਸ ਤਰ੍ਹਾਂ ਕਿਉਂ ਹੋ ਜਾਂਦਾ?
ਹਾਂ, ਆਪਣੇ ਪੈਸਿਆਂ ਤੇ ਆਪੇ ਸਾਰਾ ਕੁਝ ਕਰੋ। ਹਾਂ।
ਆਪਣੇ ਪੈਸੇ ਦਾ ਕਰੋ ਤੇ ਤੁਸੀਂ ਜਾਂ ਤਾਂ ਫਿਰ ਖਰਚਾ ਬੰਨੋ ਦਾਦੀ ਦਾ।
ਹੂੰ ਪੈਸਾ ਉਹਨਾਂ ਨੂੰ ਕੋਈ ਵੀ ਨਹੀਂ ਦਿੰਦਾ ਤੇ ਪਰ।
ਹਾਂ।